ਤਾਂ ਉਧਰ ਡਿੰਪੀ ਢਿੱਲੋਂ ਦੇ ਬਿਆਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸਾਹਮਣੇ ਆ ਗਿਆ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕਿਹਾ ਕਿ ਪਾਰਟੀ ਛੱਡਣ ਦੇ ਨਾਲ ਮੈਨੂੰ ਦੁੱਖ ਲੱਗਿਆ। ਡਿੰਪੀ ਢਿੱਲੋਂ ਦੇ ਪਾਰਟੀ ਛੱਡਣ ਦੇ ਨਾਲ ਮੈਨੂੰ ਦੁੱਖ ਲੱਗਿਆ ਹੈ। ਸੁਖਬੀਰ ਸਿੰਘ ਬਾਦਲ ਦੀ ਇਹ ਸਟੇਟਮੈਂਟ। ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਹੁਣ ਵੀ ਕਹਿੰਦਾ ਕਿ ਡਿੰਪੀ ਸਾਡਾ ਉਮੀਦਵਾਰ ਹੈ। ਹਾਲੇ ਵੀ ਡਿੰਪੀ ਨੂੰ ਵਾਪਸ ਆਉਣ ਦੀ ਅਪੀਲ ਕੀਤੀ ਗਈ ਹੈ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਮੈਂ ਅੱਜ ਵੀ ਡਿੰਪੀ ਢਿੱਲੋਂ ਦਾ ਹੀ ਐਲਾਨ ਕਰਨ ਨੂੰ ਤਿਆਰ ਹਾਂ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਉਹਨਾਂ ਕਿਹਾ ਕਿ ਵਰਕਰਾਂ ਨਾਲ ਵਿਚਾਰ ਵਟਾਂਦਰਾ ਕਰਕੇ ਟਿਕਟ ਦੇਵਾਂਗੇ। 2 ਮਹੀਨਿਆਂ ਤੋਂ ਆਪ ਨਾਲ ਚੱਲ ਰਹੀ ਸੀ ਡਿੰਪੀ ਦੀ ਗੱਲਬਾਤ ਤੇ ਮਨਪ੍ਰੀਤ ਨੂੰ ਸ਼ਾਮਲ ਕਰਨਾ ਹੁੰਦਾ ਤਾਂ ਕਾਂਗਰਸ ਛੱਡਣ ਵੇਲੇ ਹੀ ਕਰ ਲੈਂਦਾ। ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਲੀਅਰ ਕੀਤਾ। ਉਹਨਾਂ ਕਿਹਾ ਕਿ ਮਨਪ੍ਰੀਤ ਤੇ ਮੇਰੀ ਰਾਹ ਵੱਖ-ਵੱਖ ਹੈ, ਮੇਰੇ ਲਈ ਰਿਸ਼ਤੇਦਾਰੀ ਤੋਂ ਪਹਿਲਾਂ ਪਾਰਟੀ ਹੈ। ਸੁਖਬੀਰ ਸਿੰਘ ਬਾਦਲ ਨੇ ਸਾਫ਼ ਕੀਤਾ ਹੈ। ਉਹਨਾਂ ਕਿਹਾ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ ਬਗਾਵਤ ਕਰਕੇ ਹੀ ਪਾਰਟੀ ਚੋਂ ਕੱਢਿਆ ਤੇ ਮੈਂ ਮਨਪ੍ਰੀਤ ਨੂੰ ਕਰੀਬ 4 ਮਹੀਨਿਆਂ ਤੋਂ ਮਿਲਿਆ ਤੱਕ ਨਹੀਂ। ਤਾਂ ਸੁਖਬੀਰ ਸਿੰਘ ਬਾਦਲ ਦੀ ਇਹ ਵੱਡੀ ਸਟੇਟਮੈਂਟ ਆ ਚੁੱਕੀ ਹੈ ਡਿੰਪੀ ਢਿੱਲੋਂ ਦੇ ਉਸ ਬਿਆਨ ਤੋਂ ਬਾਅਦ, ਜਿਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਮਨਪ੍ਰੀਤ ਬਾਦਲ ਨੂੰ ਅਕਾਲੀ ਦਲ ਟਿਕਟ ਦੇਣਾ ਚਾਹੁੰਦਾ ਹੈ। ਤਾਂ ਸੁਖਬੀਰ ਸਿੰਘ ਬਾਦਲ ਨੇ ਸਾਫ਼ ਕੀਤਾ ਹੈ ਕਿ ਅਸੀਂ ਅੱਜ ਵੀ ਡਿੰਪੀ ਢਿੱਲੋਂ ਨੂੰ ਟਿਕਟ ਦੇਣ ਲਈ ਤਿਆਰ ਹਾਂ, ਡਿੰਪੀ ਢਿੱਲੋਂ ਵਾਪਸ ਆ ਜਾਵੇ, ਡਿੰਪੀ ਢਿੱਲੋਂ ਸਾਡਾ ਉਮੀਦਵਾਰ ਹੋਏਗਾ। ਇਹ ਗੱਲ ਆਖੀ ਗਈ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਉਹਨਾਂ ਕਿਹਾ ਕਿ ਮੈਂ ਅੱਜ ਵੀ ਡਿੰਪੀ ਦਾ ਐਲਾਨ ਕਰਨ ਨੂੰ ਤਿਆਰ ਹਾਂ। ਤਾਂ ਦੱਸ ਦਈਏ ਕਿ ਪਿੰਡ ਬਾਦਲ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਅੱਜ ਇੱਕ ਇਕੱਠ ਸੱਦਿਆ ਗਿਆ ਸੀ। ਖਾਸ ਕਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੇ ਵਰਕਰਾਂ ਦੇ ਨਾਲ ਜਦੋਂ ਗੱਲਬਾਤ ਕਰ ਰਹੇ ਸੀ ਸੁਖਬੀਰ ਸਿੰਘ ਬਾਦਲ, ਤਾਂ ਉਹਨਾਂ ਨੇ ਇਹ ਗੱਲ ਆਖੀ ਹੈ। ਉਹਨਾਂ ਕਿਹਾ ਕਿ ਡਿੰਪੀ ਢਿੱਲੋਂ ਦੀ 2 ਮਹੀਨਿਆਂ ਤੋਂ ਆਮ ਆਦਮੀ ਪਾਰਟੀ ਨਾਲ ਗੱਲ ਚੱਲ ਰਹੀ ਸੀ। ਉਹਨਾਂ ਇਹ ਵੀ ਕਿਹਾ ਕਿ ਮਨਪ੍ਰੀਤ ਨੂੰ ਜੇਕਰ ਸ਼ਾਮਲ ਕਰਨਾ ਹੁੰਦਾ ਤਾਂ ਜਦੋਂ ਮਨਪ੍ਰੀਤ ਬਾਦਲ ਨੇ ਕਾਂਗਰਸ ਛੱਡੀ ਸੀ ਉਦੋਂ ਹੀ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰ ਲੈਂਦੇ, ਪਰ ਮਨਪ੍ਰੀਤ ਤੇ ਉਹਨਾਂ ਦੀ ਰਾਹ ਵੱਖ-ਵੱਖ ਹੈ। ਸੁਖਬੀਰ ਸਿੰਘ ਬਾਦਲ ਨੇ ਇਹ ਵੀ ਸਪਸ਼ਟ ਕੀਤਾ ਕਿ ਮੇਰੇ ਲਈ ਰਿਸ਼ਤੇਦਾਰੀ ਤੋਂ ਪਹਿਲਾਂ ਪਾਰਟੀ ਹੈ। ਉਹਨਾਂ ਆਪਣੇ ਭਣੋਈਏ ਆਦੇਸ਼ ਪ੍ਰਤਾਪ ਕੈਰੋਂ ਨੂੰ ਵੀ ਕਿਹਾ ਕਿ ਉਹ ਬਗਾਵਤ ਕਰਕੇ ਹੀ ਪਾਰਟੀ ਚੋਂ ਕੱਢਿਆ ਗਿਆ ਤੇ ਮਨਪ੍ਰੀਤ ਬਾਦਲ ਜਿਹੜੇ ਕਜ਼ਨ ਬ੍ਰਦਰ ਨੇ, ਤਾਇਆ ਜੀ ਦੇ ਬੇਟੇ ਨੇ, ਮੈਂ ਮਨਪ੍ਰੀਤ ਨੂੰ ਕਰੀਬ 4 ਮਹੀਨੇ ਤੋਂ ਮਿਲਿਆ ਤੱਕ ਨਹੀਂ। ਸੁਖਬੀਰ ਸਿੰਘ ਬਾਦਲ ਨੇ ਵੀ ਸਪਸ਼ਟ ਕੀਤਾ। ਤਾਂ ਪਿੰਡ ਬਾਦਲ ਦੇ ਵਿੱਚ ਇੱਕ ਵਰਕਰਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਗੱਲ ਆਖੀ ਗਈ ਹੈ।
ਤੇ ਇੱਕ ਡਿੰਪੀ ਢਿੱਲੋਂ ਹੋਰਾਂ ਦਾ ਉਹਨਾਂ ਦੇ ਪਰਿਵਾਰ ਦਾ ਸੰਬੰਧ ਹੈ, ਉਹ ਵੀ ਪਰਿਵਾਰ ਜਿਹੜਾ ਹੈਗਾ ਆਪਣੇ ਨਿੱਜੀ ਪਰਿਵਾਰ ਨਾਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਕਦੇ ਵੀ ਘੱਟ ਨਹੀਂ ਰਿਹਾ, ਕਿਉਂਕਿ 1995 ਦੀ ਇਲੈਕਸ਼ਨ ਦੇ ਵਿੱਚ ਜਦੋਂ ਮਨਪ੍ਰੀਤ ਸਿੰਘ ਬਾਦਲ ਇੱਥੇ ਬਾਈ ਇਲੈਕਸ਼ਨ 'ਚ ਖੜੇ ਸੀ, ਉਦੋਂ ਵੀ ਹੈੱਡਕੁਆਟਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਇਹਨਾਂ ਦਾ ਘਰ ਹੀ ਸੀਗਾ।
ਇਸ ਕਰਕੇ ਕੋਈ ਅੱਜ ਦੀ ਨਹੀਂ, ਬੜੀ ਵੱਡੀ ਪਰਿਵਾਰਕ ਸਾਂਝ ਤਾਂ ਸਭ ਤੋਂ ਜ਼ਿਆਦਾ ਉਸ ਇਲਾਕੇ ਦੇ ਵਿੱਚ ਵੱਡੇ ਬਾਦਲ ਸਾਹਿਬ ਦੀ ਵੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਵੀ, ਪਹਿਲਾਂ ਮਨਪ੍ਰੀਤ ਸਿੰਘ ਬਾਦਲ ਦੀ ਵੀ, ਡਿੰਪੀ ਢਿੱਲੋਂ ਇਹਨਾਂ ਦੇ ਫਾਦਰ ਸਾਹਿਬ ਤੇ ਇਸੇ ਪਰਿਵਾਰ ਨਾਲ ਹੀ ਸੀ। ਇਸ ਕਰਕੇ ਕਈ ਵਾਰੀ ਗਲਤਫਹਿਮੀਆਂ ਰਾਜਨੀਤੀ 'ਚ ਹੋ ਜਾਂਦੀਆਂ ਨੇ ਤੇ ਉਦੋਂ ਕੋਈ ਵੀ ਕੁਝ ਕਹਿ ਦੇਵੇ, ਚਲੋ ਪਾਰਟੀਆਂ ਨੂੰ ਤਾਂ ਸਬਰ ਕਰਨਾ ਪੈਂਦਾ। ਪਰ ਪਾਰਟੀ ਨੇ ਕੱਲ੍ਹ ਵੀ ਬੜਾ, ਤੁਸੀਂ ਮੇਰਾ ਟਵੀਟ ਵੀ ਦੇਖਿਆ ਹੋਣਾ, ਪ੍ਰਧਾਨ ਸਾਹਿਬ ਨਾਲ ਜਦੋਂ ਮੈਂ ਗੱਲ ਕਰਨ ਤੋਂ ਬਾਅਦ ਸਾਰਾ ਟਵੀਟ ਦਿੱਤਾ, ਉਦੋਂ ਵੀ ਬੜਾ ਸਪਸ਼ਟ ਕੀਤਾ ਸੀ ਕਿ ਪਾਰਟੀ ਜਿਹੜੀ ਹੈ ਹੋਲ ਹਾਰਟਡਲੀ ਡਿੰਪੀ ਢਿੱਲੋਂ ਦੇ ਪਿੱਛੇ ਖੜ੍ਹੀ ਹੈ। ਔਰ ਇੱਕ ਵਾਰੀ ਨਹੀਂ, ਦੋ ਵਾਰੀ ਪਹਿਲਾਂ ਗਿੱਦੜਬਾਹੇ ਤੋਂ ਉਹ ਇਲੈਕਸ਼ਨ ਲੜ ਚੁੱਕੇ ਆ ਪਾਰਟੀ ਟਿਕਟ ਤੇ। ਤੇ ਹੁਣ ਜਿਹੜੇ ਆ ਭਾਵੇਂ ਅਫੀਸ਼ੀਅਲੀ ਹਾਲੇ ਅਨਾਉਂਸਮੈਂਟ ਅਸੀਂ ਕਿਸੇ ਵੀ ਨਹੀਂ ਕੀਤੀ, ਕਿਉਂਕਿ ਪਾਰਲੀਮੈਂਟਰੀ ਬੋਰਡ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਿਹਾ, ਜਿਵੇਂ ਪਾਰਟੀ ਦੀ ਇੱਛਾ ਸੀ ਕਿ ਨਵਾਂ ਸਿਸਟਮ ਬਣਾ ਕੇ ਸਾਰਿਆਂ ਦੀ ਰਾਏ ਲਈ ਜਾਵੇ, ਇਸ ਕਰਕੇ ਅਫੀਸ਼ੀਅਲ ਅਨਾਉਂਸਮੈਂਟ ਭਾਵੇਂ ਉੱਥੇ ਨਹੀਂ ਹੋਈ ਸੀ, ਪਰ ਗਿੱਦੜਬਾਹੇ ਦੇ ਬਾਰੇ 'ਚ ਬੜਾ ਕਲੀਅਰ ਸੀ। ਸਾਡੀ ਕੋਰ ਕਮੇਟੀ ਦੇ ਵਿੱਚ ਵੀ ਪ੍ਰਧਾਨ ਸਾਹਿਬ ਨੇ ਖੁਦ ਵੀ ਆਪ ਪਾਰਲੀਮੈਂਟਰੀ ਬੋਰਡ ਨਾਲ ਵੀ ਜਿਹੜੀ ਸਾਡੀ ਪ੍ਰੀਲਿਮਿਨਰੀ ਡਿਸਕਸ਼ਨ ਹੋਈ, ਉਹਦੇ ਵਿੱਚ ਵੀ ਉਹਨਾਂ ਦਾ ਆਪਣਾ ਵਿਊ ਇਹੀ ਸੀ ਕਿ ਉੱਥੇ ਬੈਸਟ ਡਿੰਪੀ ਢਿੱਲੋਂ ਫਾਈਟ ਇਹਨਾਂ ਹਾਲਾਤਾਂ 'ਚ ਦੇ ਸਕਦਾ। ਤੇ ਜਿਹੜੇ ਪ੍ਰੋਗਰਾਮ ਬਣਾਉਣ ਦੀ ਜ਼ਿੰਮੇਵਾਰੀ ਬਤੌਰ ਹਲਕਾ ਇੰਚਾਰਜ, ਉਹ ਵੀ ਡਿੰਪੀ ਢਿੱਲੋਂ ਹੋਰਾਂ ਦੀ ਹੈ।
ਲੇਕਿਨ ਉਹਨਾਂ ਨੇ ਜੋ ਕਿਹਾ, ਕਹਿੰਦੇ ਕਿ ਮਨਪ੍ਰੀਤ ਬਾਦਲ ਹੋਰਾਂ ਨਾਲ ਇੱਕ ਵਾਰ ਫੇਰ ਪਰਿਵਾਰਵਾਦ ਔਰ ਨਜ਼ਦੀਕੀਆਂ ਇੰਨੀਆਂ ਜ਼ਿਆਦਾ ਵੱਧ ਗਈਆਂ ਕਿ ਮੈਨੂੰ ਪਾਰਟੀ ਛੱਡਣੀ ਜਿਹੜੀ ਉਹ ਪੈ ਰਹੀ ਹੈ।
ਰੋਜ਼ 15 15। ਦੇਖੋ, ਹੁਣ ਗੱਲ ਇਹ ਹੈ ਵੀ ਬੜੇ ਬੰਦੇ ਤੁਹਾਡੇ ਵਿਰੋਧੀ ਹੁੰਦੇ ਆ, ਗਲਤਫਹਿਮੀਆਂ ਚ ਪਾਉਂਦੇ ਆ, ਲੋਕੀ ਘਰਾਂ ਦੇ ਵਿੱਚ ਪਾੜ ਪਾ ਦਿੰਦੇ ਆ ਚੁਗਲੀਆਂ ਕਰ ਕਰਕੇ। ਇਸ ਕਰਕੇ ਡਿੰਪੀ ਢਿੱਲੋਂ ਵੀ ਕਿਤੇ ਇਹੋ ਜਿਹੇ ਪ੍ਰਚਾਰ ਦਾ ਸ਼ਿਕਾਰ ਮੇਰੇ ਖਿਆਲ ਹੋ ਗਿਆ, ਨਹੀਂ ਤਾਂ ਰੋਜ਼ 15-15 ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਕਿੰਨੇ ਦਿਨਾਂ ਤੋਂ। ਹਾਲੇ ਕਿਸੇ ਹਲਕੇ 'ਚ ਹੋਰ 'ਚ ਪ੍ਰਚਾਰ ਪ੍ਰਧਾਨ ਸਾਹਿਬ ਨੇ ਨਹੀਂ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਗਿੱਦੜਬਾਹੇ ਨੂੰ ਪਹਿਲ ਦਿੱਤੀ।
ਅਕਾਲੀ ਦਲ ਦੇ ਲੀਡਰ ਡਿੰਪੀ ਵੱਲੋਂ ਅਸਤੀਫਾ ਦੇਣ ਦਾ ਇਹ ਸਪਸ਼ਟ ਸਿਗਨਲ ਜਾਂਦਾ ਹੈ ਕਿ ਕੋਈ ਅਕਾਲੀ ਦਲ 'ਚ ਰਹਿਣਾ ਨਹੀਂ ਚਾਹੁੰਦਾ। ਔਰ ਜਿਹਨੂੰ ਸੁਖਬੀਰ ਬਾਦਲ ਦੀ ਸੱਜੀ ਬਾਂਹ ਕਿਹਾ ਜਾਂਦਾ ਹੈ, ਸੁਖਬੀਰ ਬਾਦਲ ਦੇ ਪਰਿਵਾਰ ਦੇ ਲੋਕਾਂ ਦੇ ਵਿੱਚ ਸ਼ਾਮਲ ਸੀ ਉਹ। ਲੇਕਿਨ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਹੁਣ ਖਾਲੀ ਦਲ ਹੁੰਦਾ ਜਾ ਰਿਹਾ ਹੈ। ਡੇ ਬਾਈ ਡੇ ਅਕਾਲੀ ਦਲ ਨੂੰ ਹਰ ਕੋਈ ਛੱਡ ਜੇ ਰਿਹਾ ਹੈ ਔਰ ਸੁਖਬੀਰ ਬਾਦਲ ਜੀ ਨੂੰ ਰਿਵਿਊ ਕਰਨਾ ਚਾਹੀਦਾ ਹੈ, ਇਹ ਵਿਚਾਰ ਕਰਨਾ ਚਾਹੀਦਾ ਹੈ ਕਿ ਕਿਉਂ ਉਹਦੇ ਨਾਲ ਕੋਈ ਵੀ ਚੱਲਣਾ ਨਹੀਂ ਚਾਹ ਰਿਹਾ, ਉਹਦੇ ਅੰਦਰ ਕੀ ਕਮੀਆਂ ਹੈ। ਆਪਣੀ ਕਮੀਆਂ ਨੂੰ ਦੂਰ ਕਰਨ ਵਾਸਤੇ ਸੁਖਬੀਰ ਬਾਦਲ ਨੂੰ ਚਾਹੀਦਾ ਹੈ ਕਿ ਥੋੜੇ ਸਮੇਂ ਵਾਸਤੇ ਰਾਜਨੀਤੀ ਚੋਂ ਸੁਖਬੀਰ ਬਾਦਲ ਨੂੰ ਸੰਨਿਆਸ ਲੈਣਾ ਚਾਹੀਦਾ ਹੈ, ਕਿਸੇ ਹੋਰ ਨੂੰ ਅੱਗੇ ਲਗਾ ਕੇ ਇਹ ਅਕਾਲੀ ਦਲ ਨੂੰ ਬਚਾਉਣਾ ਚਾਹੀਦਾ। ਅਕਾਲੀ ਦਲ ਜਿਹੜਾ ਖੇਰੂ ਖੇਰੂ ਹੋਇਆ ਪਿਆ, ਅਕਾਲੀ ਦਲ ਬਰਬਾਦ ਹੋ ਗਿਆ। ਅਕਾਲੀ